ਹਨ ਇੱਕ ਸਵੇਰ ਇਨਫੋਰਮੇਸ਼ਨ ਆਈ ਸੀ ਜੀ ਦੁਕਾਨ ਹੀ ਦੋ ਇੱਕ ਸੈਂਟਰੀ ਵੀ ਸੀ ਇੱਕ ਨਾਲ ਉਹਦੇ ਆਪਣਾ ਸਵੇਰਪੜ ਦੀ ਦੁਕਾਨ ਸੀ ਦੋਨਾਂ ਦਾ ਉਹ ਕੂੜੇ ਨੂੰ ਲੈ ਕੇ ਥੋੜਾ ਜਿਹਾ ਕੋਈ ਝਗੜਾ ਹੋਇਆ ਜੀ ਉਹਦੇ ਵਿੱਚ ਉਹ ਮੋਲੀ ਝਗੜੇ ਤੋਂ ਬਾਅਦ ਗੁਰਮੀਤ ਸਿੰਘ son of ਸੇਵਾ ਸਿੰਘ ਨੂੰ ਧੱਕਾ ਮਾਰਿਆ ਜਿਹਦੀ ਡਿੱਗਣ ਕਾਰਨ ਬਾਅਦ ਵਿੱਚ ਉਸਦੀ ਮੌਤ ਹੋ ਗਈ ਉਸ ਸੰਬੰਧੀ ਅੱਜ ਐਫ ਆਈ ਆਰ ਨੰਬਰ 176 ਅੰਡਰ ਸੈਕਸ਼ਨ 105 35 ਬੀ ਐਨ ਐਸ ਤਹਿਤ ਦਰਜ ਕਰ ਲਿਤਾ ਗਿਆ ਦੋਸ਼ੀਆਂ ਦੀ ਪਾਲ ਜਾਰੀ ਹੈ ਜੀ ਸਰ ਕੋ ਗ੍ਰਿਫਤਾਰੀ ਹੋਈ ਨਹੀਂ ਅਜੇ ਚੱਲ ਰਹੀ ਹੈ ਜੀ ਸਭ ਮੇਰੇ ਪਾਲ ਜਾਰੀ ਹੈ ਦੋਸ਼ੀਆਂ ਦੀ ਕਰ ਰਹੇ ਠੀਕ ਹੈ ਐ ਸਰ ਕੋ ਰੰਜਿਸ਼ ਹੀ ਸੀ ਕਿ ਸਾਈਮਨ ਚੜਾ ਉਹ ਅਜੇ ਤੱਕ ਕੋਈ ਰੰਜਿਸ਼ ਨਹੀਂ ਕੋਈ ਮੂਮਲੀ ਟਕਰਾਅ ਹੋਇਆ ਕੂੜਾ ਸੁੱਟਣ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਤਫ਼ਤੀਸ਼ ਵਿੱਚ ਜੀ ਸਰ ਗਵੰਡੀ ਸਾਹਿਬ ਗਵੰਡੀ ਦੋਨਾਂ ਦੀ ਨਾਲ-ਨਾਲ ਦੁਕਾਨ ਹੈ ਇੱਕ ਸਪੇਅਰ 파ਟ ਦੀ ਇੱਕ ਨਾਲ ਦੂਸਰੀ ਸੈਂਟਰੀ ਜੀ ਇਹ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਸਿੰਘ 53 ਸਾਲ ਪੇਸ਼ੈਂਟ ਦੀ ਉਮਰ ਹੈ ਸਾਡੇ ਕੋਲ ਜੀ ਇਹ ਪੇਸ਼ੈਂਟ ਆਇਆ 10:30 ਵਜੇ ਦੇ ਆਸ-ਪਾਸ ਪੇਸ਼ੈਂਟ ਨੂੰ ਕਾਰਡੀਆਕ ਅਰੇਸਟ ਹੋਇਆ ਜੀ ਘਰ बेहोश ਹੋ ਕੇ ਡਿੱਗ ਪਿਆ ਚੇਅਰ ਤੋਂ ਪੇਸ਼ੈਂਟ ਨੂੰ ਇਹ ਸਾਇਰ ਤੇ ਕਿਸੇ ਹਸਪਤਾਲ ਲੈ ਕੇ ਸੀ ਕਿਸੇ ਹੋਰ ਹਸਪਤਾਲ ਲੈ ਕੇ ਸੀ ਉੱਥੋਂ ਨੇ ਡਿਖਲੇਡ ਡੈੱਡ ਕਰਤਾ ਸੀ ਪੇਸ਼ੈਂਟ ਸਾਡੇ ਕੋਲ ਸੇ ਬੰਦਾਰਾ ਸੱਕੜਾਉਣ ਲਈ ਸਾਡੇ ਕੋਲ ਲਿਆਏ ਜੀ ਅਸੀਂ ਅਸੀਂ ਇਸ ਜੀ ਕੀਤੀ ਕੋਸ਼ਿਸ਼ ਕੀਤੀ ਪਰ ਪੇਸ਼ੈਂਟ ਲੱਗਦਾ ਵਾਦਰੀ ਡੈੱਡ ਸੀ ਤੇ ਆਹੀ ਮਸਲਾ ਜੀ ਬਸ ਮੇ ਇਹਦੇ ਦੌਰਾਨ ਮਤਲਬ ਕਿ ਪੁਲਿਸ ਵਗੈਰਾ ਇੱਥੇ ਮਤਲਬ ਕੀ ਆਈ ਪੁਲਿਸ ਅੱچھے ਮਰਾਜਮ ਆਏ ਸੀ ਜੀ ਅਸੀਂ ਜੋ ਸੱਚਾ ਇਹਨਾਂ ਨੂੰ ਦੱਸ ਤੀ ਉਹਨਾਂ ਨੇ ਸਾਨੂੰ ਸਵਾਲ ਕੀਤਾ ਕਿ ਪੇਸ਼ੈਂਟ ਕਿੱਦਾਂ ਐਕਸਪਾਇਰ ਹੋਇਆ ਅਜੇ ਡਾਕਟਰ ਸਾਨੂੰ ਮਹਿਸੂਸ ਹੋਇਆ ਕਿ ਪੇਸ਼ੈਂਟ ਨੂੰ ਕਾਜੇ ਕੈਰੈਸਟ ਹੋਇਆ ਹੁਣ ਉਹ ਕਿਉਂ ਹੋਇਆ ਕਿੱਦਾਂ ਹੋਇਆ ਕੋਈ ਪੇਸ਼ੈਂਟ ਨੂੰ ਪਹਿਲੇ ਸਮੱਸਿਆ ਸੀ ਕਿਸੇ ਤਰ੍ਹਾਂ ਦੀ ਹਾਰਟ ਬੀਟ ਦਾ ਕੋਈ ਸਟ੍ਰੈਸ ਸੀ ਦਿਮਾਗ ਤੇ ਜਾਂ ਕੁਝ ਹੋਰ ਸੀ ਉਹ ਸਾਨੂੰ ਨਹੀਂ ਪਤਾ ਸਭਨਾਂ ਜੋ ਹਿਸਟਰੀ ਦਿੰਦੀ ਹੈ ਉਹਨਾਂ ਦੇ ਜਿਹੜੇ ਨਾਲ ਮੁੰਡੇ ਆਏ ਸੀ ਕਿਸੇ ਵੇਲੇ ਕੋਈ ਝਗੜਾ ਹੋਇਆ ਉਹ ਝਗੜਾ ਕਹਿੰਦੇ ਹੱਲ ਹੋ ਗਿਆ ਸੀ ਸਾਡਾ ਉਸ ਤੋਂ ਬਾਅਦ ਕਿਨ ਦੁਕਾਨ ਤੇ ਬੈਠੇ ਹੋਏ ਸੀ ਆਪਣੀ ਦਸਾਂ ਦੇ ਬਿਅਸੋ ਕੇ ਡਿੱਪੇ ਉੱਥੇ ਦੁਕਾਨ ਦੀ ਬਸ ਆ ਸਾਰੀ ਕਹਾਣੀ ਜੀ ਠੀਕ ਹੈ ਜੀ ਧੰਨਵਾਦ